ਦੇਗ ਵਿੱਚ। ਆਪਾਂ ਜਾਣਦੇ ਵੀ ਕਿੰਨੇ ਮਣ ਲੂਣ ਪੱਕਦਾ ਸੀ। ਸ਼੍ਰੀ ਦਰਬਾਰ ਸਾਹਿਬ ਤੋਂ ਬਾਅਦ ਜੇ ਦੂਸਰਾ ਲੰਗਰ ਸੀ ਨਾ, ਉਹ ਬਾਬਾ ਵੀਰ ਸਿੰਘ ਜੀ ਦਾ ਲੰਗਰ ਸੀ ਉਸ ਸਮੇਂ। ਆਪਾਂ ਸਿਰਫ ਇੰਨੇ ਬਚਨ ਸਰਵਣ ਕਰਨੇ, ਜਿਵੇਂ ਸਮਾਂ ਆਵੇਗਾ। ਉਸ ਤੋਂ ਬਾਅਦ ਅੱਗੇ ਬਾਬਾ ਹਰਨਾਮ ਸਿੰਘ ਜੀ, ਅੱਗੇ ਇਹ ਸੰਪਰਦਾ ਚੱਲਦੀ ਗਈ, ਜਿਵੇਂ ਆਪਾਂ ਜਾਣਦੇ ਸ਼ਾਖਾਂ ਹੋ ਜਾਂਦੀਆਂ, ਉਹਦੇ ਵਿੱਚ ਬਾਬਾ ਮੋਹਰ ਸਿੰਘ ਜੀ ਹੋਏ ਆ, ਜਿਹੜੇ ਅੱਠ ਸਾਲ ਦੀ ਉਮਰ ਵਿੱਚ ਬਾਬਾ ਵੀਰ ਸਿੰਘ ਜੀ ਦੀ ਸੰਗਤ ਦੇ ਵਿੱਚ ਆਏ ਸਨ। ਤੇ ਬਾਬਾ ਵੀਰ ਸਿੰਘ ਜੀ ਨੇ ਆਪ ਸ਼ਹੀਦੀ ਦੇ ਸਮੇਂ ਕੁਝ ਮਹਾਂਪੁਰਖਾਂ ਨੂੰ ਅਲੱਗ ਕੀਤਾ ਸੀ, ਜਿਵੇਂ ਬਾਬਾ ਮਹਾਰਾਜ ਸਿੰਘ, ਜਿਨ੍ਹਾਂ ਦੀ ਸ਼ਹੀਦੀ ਬਾਅਦ ਵਿੱਚ ਸਿੰਗਾਪੁਰ ਜਾ ਕੇ ਹੋਈ ਆ, ਉਹਨਾਂ ਦਾ ਬੜਾ ਵੱਡਾ ਜੀਵਨ ਆ। ਉਹਨਾਂ ਬਾਬਤ ਆਉਂਦਾ ਵੀ ਜੇ ਉਹ ਕਿਤੇ ਉਹ ਕੁਝ ਦਿਨ ਨਾ ਗ੍ਰਿਫਤਾਰ ਹੁੰਦੇ, ਕੋਈ ਉਹਨਾਂ ਨੂੰ ਨਾ ਪਕੜਾ ਦਿੰਦਾ, ਤੇ ਮਹਾਰਾਜਾ ਦਲੀਪ ਸਿੰਘ ਨੂੰ ਤਖਤ ਤੇ ਬਿਠਾਉਣ ਦੀ ਉਹਨਾਂ ਪੂਰੀ ਤਿਆਰੀ ਕਰ ਲਈ ਸੀ। ਜਲੰਧਰ ਆਦਮਪੁਰ ਦੇ ਲਾਗੇ ਉਹਨਾਂ ਦੀ ਗ੍ਰਿਫਤਾਰੀ ਹੋ ਗਈ, ਬੜੇ ਤਸੀਹੇ ਦਿੱਤੇ ਗਏ। ਤਸੀਹੇ ਝੱਲਦੇ ਝੱਲਦੇ ਆਖਰਕਾਰ ਸਿੰਗਾਪੁਰ ਉਹਨਾਂ ਨੇ ਸਰੀਰ ਛੱਡ ਦਿੱਤਾ ਤੇ ਉਹਨਾਂ ਦੀ ਯਾਦ ਵਿੱਚ ਉੱਥੇ ਬਹੁਤ ਵੱਡਾ ਗੁਰੂ ਘਰ ਬਣਿਆ। ਬਾਬਾ ਮਹਾਰਾਜ ਸਿੰਘ ਜੀ, ਇਹ ਬਾਬਾ ਜੀ ਦੇ ਕੁਝ ਪ੍ਰਮੁੱਖ ਸੇਵਾਦਾਰ ਸਿੱਖ ਸਨ, ਜਿਨ੍ਹਾਂ ਨੇ ਸਿੱਖੀ ਦਾ ਬੜਾ ਪ੍ਰਚਾਰ ਕੀਤਾ। ਬਾਬਾ ਮੋਹਰ ਸਿੰਘ ਜੀ ਦਾ ਸਥਾਨ ਆਪਾਂ ਜਾਣਦੇ ਹਾਂ ਵੀ ਰਤੋਕੇ ਨਗਰ ਦੇ ਵਿੱਚ ਦਰਬਾਰ ਦੇ ਮਗਰ ਹੀ ਆ। ਇਸ ਪ੍ਰਕਾਰ ਇਹ ਮਹਾਂਪੁਰਖਾਂ ਨੇ ਬੜਾ ਚਿਰ ਬਾਬਾ ਵੀਰ ਸਿੰਘ ਜੀ ਦੀ ਸੰਗਤ ਵਿੱਚ ਰਹਿ ਕਰਕੇ ਸੇਵਾ ਭਾਵਨਾ ਕਮਾਈ, ਕਿਉਂਕਿ ਆਪਾਂ ਗੁਰਬਾਣੀ ਦਾ ਬਚਨ ਸਰਵਣ ਕਰਦੇ ਹਾਂ, ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰੂ ਗੋਬਿੰਦ। ਜਾਂ ਤੇ ਨਾਮ ਰਹਿ ਜਾਂਦਾ ਪਰਮੇਸ਼ਰ ਦਾ, ਜਾਂ ਉਹ ਨਾਮ ਨੂੰ ਜਪਣ ਵਾਲਾ ਰੱਬ ਦਾ ਪਿਆਰਾ ਸਾਧੂ ਰਹਿ ਜਾਂਦਾ, ਉਹਦਾ ਨਾਂ ਰਹਿੰਦਾ ਸੰਸਾਰ ਤੇ, ਜਾਂ ਉਸ ਨਾਮ ਦਾ ਦਾਤਾ ਗੋਬਿੰਦ ਉਹ ਸੰਸਾਰ ਤੇ ਰਹਿ ਜਾਵੇਗਾ। ਇਸ ਪ੍ਰਕਾਰ ਸਾਧ ਸੰਗਤ ਜੀ, ਉਹਨਾਂ ਮਹਾਂਪੁਰਖਾਂ ਦੀ ਯਾਦ ਵਿੱਚ ਜੁੜ ਕੇ ਬੈਠੇ, ਜੋ ਗੁਰਬਾਣੀ ਦਾ ਹੋਰ ਕਥਨ ਹੈ, ਜੋ ਹਰ ਜਨ ਕੀ ਉਸਤਤ ਹੈ ਸਾ ਹਰ ਕੀ ਵਡਿਆਈ, ਹਰ ਆਪਣੀ ਵਡਿਆਈ ਭਾਵਦੀ ਜਨ ਕਾ ਜੈਕਾਰ ਕਰਾਈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਜੋ ਹਰ ਜਨ ਕੀ ਉਸਤਤ ਹੈ, ਜਿਹੜੀ ਰੱਬ ਦੇ ਪਿਆਰੇ ਦੀ ਉਸਤਤ ਆ, ਸਾ ਹਰ ਕੀ ਵਡਿਆਈ, ਕਹਿੰਦੇ ਉਹ ਕੇਵਲ ਉਹਦੀ ਉਹਦੀ ਉਸਤਤ ਨਹੀਂ ਕਿ ਰੱਬ ਦੇ ਪਿਆਰੇ ਦੀ, ਉਹ ਮਹਾਰਾਜ ਕਹਿੰਦੇ ਸਾਡੀ ਹੀ ਵਡਿਆਈ ਹੋ ਰਹੀ ਹੈ। ਹਰ ਆਪਣੀ ਵਡਿਆਈ ਭਾਵਦੀ ਰੱਬ ਨੂੰ ਆਪਣੀ ਵਡਿਆਈ ਭਾਉਂਦੀ ਹੈ, ਜਨ ਕਾ ਜੈਕਾਰ ਕਰਾਈ, ਤੇ ਉਹ ਆਪਣੀ ਵਡਿਆਈ ਵਾਸਤੇ ਆਪਣੇ ਸੇਵਕਾਂ ਦੀ ਜੈ ਜੈਕਾਰ ਕਰਾਉਂਦਾ, ਉਹਦੇ ਵਿੱਚੋਂ ਵੀ ਉਹਦੀ, ਉਹਦੀ ਵਡਿਆਈ ਹੀ ਝਲਕਦੀ ਹੈ। ਤਿੰਨਾਂ ਮਹਾਂਪੁਰਖਾਂ ਦੀ ਪਾਵਨ ਯਾਦ ਵਿੱਚ ਜੁੜ ਕੇ ਬੈਠੇ ਸਾਧ ਸੰਗਤ ਜੀ, ਜੋ ਅੱਜ ਪਾਵਨ ਸੰਗਰਾਂਦ ਦਾ ਦਿਹਾੜਾ ਹੈ, ਉਸ ਦੀ ਆਪਾਂ ਵਿਚਾਰ ਸਰਵਣ ਕਰਨੀ, ਕਿਉਂਕਿ ਉਸ ਤੋਂ ਬਾਅਦ ਹੋਰ ਵੀ ਗੁਰਮੁਖ ਪਿਆਰੇ ਜਿਨ੍ਹਾਂ ਨੇ ਆਪ ਜੀ ਨੂੰ ਆਪੋ ਆਪਣੇ ਬਚਨ ਸੁਣਾ ਕਰਕੇ ਨਿਹਾਲ ਕਰਨਾ ਹੈ। ਜਿਵੇਂ ਮਹਾਰਾਜ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਪਾਵਨ ਮੁਖਾਰਬਿੰਦ ਤੋਂ ਇਹਦੀ ਕੁਝ ਉਥਾਨਕਾ ਸਰਵਣ ਕਰਵਾ ਦਈਏ ਆਪ ਜੀ ਨੂੰ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਕੋਲ ਇੱਕ ਪੰਡਤ ਬ੍ਰਾਹਮਣ ਆਇਆ, ਕਹਿੰਦਾ ਮਹਾਰਾਜ ਵੀ ਤੁਹਾਡਾ ਤੇ ਸਿੱਖ ਆ ਜਿਹੜੇ ਮਹਾਰਾਜ ਕੁਬੇਰ ਤੁਹਾਡੇ ਘਰੇ ਦਾ ਜੋ ਧਨ ਦਾ ਦਾਤਾ ਕੁਬੇਰ ਆ, ਸਾਰੇ ਉਹੀ ਦੇਵਤੇ ਆ, ਕਮੀ ਨਹੀਂ। ਮਹਾਰਾਜ ਤੁਸੀਂ ਕਿਰਪਾ ਕਰੋ ਵੀ ਮੈਂ ਵੀ ਕੁਝ ਬਚਨ ਸੁਣਾ ਕੇ ਤੇ ਮੈਂ ਵੀ ਮਹਾਰਾਜ ਆਪਣਾ ਗੁਜ਼ਰਾਨ ਚਲਾ ਲਵਾਂ। ਮਹਾਰਾਜ ਕਹਿੰਦੇ ਕੋਈ ਨਹੀਂ, ਆ ਜਿਆ ਕਰ।
ਇਹ ਆਉਂਦਾ ਰਿਹਾ ਆਉਂਦਾ ਰਿਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ, ਤੇ ਜਿੱਦਣ ਸੰਗਰਾਂਦ ਚੇਤ ਦਾ ਦਿਹਾੜਾ ਸੀ, ਸਾਡਾ ਸਾਲ ਚੇਤ ਨੂੰ ਆਰੰਭ ਹੁੰਦਾ ਸਿੱਖਾਂ ਦਾ, ਉਦਣ ਇਹ ਆਇਆ ਨਾ, ਸਿੱਖ ਲੈਣ ਗਏ ਵੀ ਸੰਗਤ ਜੁੜੀ ਹੈ ਜਿੱਥੇ ਅੱਜ ਗੁਰਦੁਆਰਾ ਦੀਵਾਨ ਹਾਲ ਮੰਜੀ ਸਾਹਿਬ ਹੈ ਉੱਥੇ। ਇਹ ਗਏ ਤੇ ਇਹਨੇ ਅੱਗੋਂ ਬਚਨ ਬੋਲੇ ਹੰਕਾਰ ਵਾਲੇ, ਕਹਿੰਦਾ ਵੀ ਤੁਸੀਂ ਫਲਾ ਉਪਦੇਸ਼ ਤੇ ਮੇਰੇ ਤੋਂ ਸੁਣਦੇ ਜੇ ਗੁਰ ਕਰਮਾਂ ਦੇ ਬਾਬਤ, ਸੰਗਰਾਂਦ ਦੇ ਬਾਬਤ, ਤੇ ਗੁਰੂ ਗੁਰੂ ਅਰਜਨ ਦੇਵ ਮਹਾਰਾਜ ਨੂੰ ਮੰਨਦੇ ਜੇ। ਹੋਰ ਵੀ ਬਚਨ ਅਪਮਾਨ ਵਾਲੇ ਬੋਲੇ। ਸਿੱਖਾਂ ਨੇ ਦੱਸਿਆ, ਕਹਿੰਦੇ ਮਹਾਰਾਜ ਉਹ ਤੇ ਫੁੱਲ ਗਿਆ ਹੰਕਾਰ ਵਿੱਚ, ਮਹਾਰਾਜ ਆਫਰ ਗਿਆ। ਮਹਾਰਾਜ ਕਹਿੰਦੇ ਕੀ ਕਹਿੰਦਾ? ਮਹਾਰਾਜ ਉਹ ਕਹਿੰਦਾ ਵੀ ਜਾਂ ਤੇ ਫਿਰ ਗੁਰੂ ਹੀ ਮੈਨੂੰ ਮੰਨੋ ਜੇ ਮੇਰੇ ਤੋਂ ਸੁਣਦੇ ਜੇ ਫਲਾ ਉਪਦੇਸ਼ ਵੀ। ਮਹਾਰਾਜ ਇੱਥੋਂ ਤੱਕ ਕਹਿੰਦਾ ਵੀ ਜਗਤ ਦੇ ਗੁਰੂ ਹੈ ਹੀ ਅਸੀਂ ਆ ਸ਼ੁਰੂ ਤੋਂ। ਗੁਰਬਾਣੀ ਦਾ ਬਚਨ ਹੈ ਨਾ, ਬਾਹਮਣ ਗੁਰੂ ਹੈ ਜਗਤ ਕਾ ਭਗਤਨ ਕਾ ਗੁਰੂ ਨਾਹੀ। ਮਹਾਰਾਜ ਕਹਿੰਦੇ ਜਗਤ ਸੰਸਾਰੀਆਂ ਦਾ ਗੁਰੂ ਹੋਊਗਾ, ਭਗਤਾਂ ਦਾ ਨਹੀਂ, ਕਿਉਂਕਿ ਭਗਤਾਂ ਤੇ ਸੰਸਾਰੀਆ ਜੋੜ ਕਦੇ ਨਾ ਆਇਆ। ਇਹਨਾਂ 'ਚ ਫਰਕ ਆ ਭਗਤਾਂ ਤੇ ਸੰਸਾਰੀਆਂ ਵਿੱਚ। ਇਹ ਸੰਸਾਰੀਆਂ ਦਾ ਗੁਰੂ ਹੋਊਗਾ, ਭਗਤਾਂ ਦਾ ਨਹੀਂ। ਮਹਾਰਾਜ ਕਹਿੰਦੇ ਸਾਡੇ ਸਿੱਖ ਭਗਤ ਆ, ਗੁਰਸਿੱਖ ਆ। ਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ ਤੁਸੀਂ ਆਉਣ ਵਾਲੇ ਸਮੇਂ 'ਚ ਸਾਨੂੰ ਇਹਨਾਂ ਦੇ ਗੋਚਰੇ ਛੱਡੋਗੇ, ਇਹਨਾਂ ਕੋਲ ਜਾਣਾ ਪਊਗਾ, ਕਿਰਪਾ ਕਰੋ ਮਹਾਰਾਜ ਇੱਥੇ ਇੰਨੀ ਗੁਰਬਾਣੀ ਉਚਾਰੀ ਆ, ਬਾਰਾਂ ਮਾਹ ਦੀ ਬਾਣੀ ਉਚਾਰ ਦਿਓ ਮਹਾਰਾਜ। ਅੱਗੇ ਪਹਿਲਾਂ ਲਾਵਾਂ ਵਾਰੀ ਬੜੇ ਦੁੱਖ ਦਿੰਦੇ ਸੀ, ਪੈਸੇ ਮੂੰਹ ਮੰਗੇ ਮੰਨਦੇ ਸੀ, ਤੁਸੀਂ ਮਹਾਰਾਜ ਬਾਰਾਂ ਮਾਹ ਦੀ ਉਚਾਰ, ਤੁਸੀਂ ਲਾਵਾਂ ਦੀ ਬਾਣੀ ਉਚਾਰੀ ਚੌਥੇ ਸਰੂਪ ਵਿੱਚ, ਹੁਣ ਮਹਾਰਾਜ ਬਾਰਾਂ ਮਹੀਨਿਆਂ ਦੀ ਉਚਾਰੋ ਵੀ ਬਾਣੀ ਰਾਹੀਂ ਅਸੀਂ ਫਲਾ ਉਪਦੇਸ਼ ਸਰਵਣ ਕਰਿਆ ਕਰੀਏ, ਇਹਨਾਂ ਦੀ ਲੁੱਟ ਤੋਂ ਬਚ ਜਾਈਏ। ਮਹਾਰਾਜ ਕਹਿੰਦੇ ਵੀ ਅਸੀਂ ਪਹਿਲੇ ਸਰੂਪ ਵਿੱਚ ਉਚਾਰੀ ਤੁਖਾਰੀ ਰਾਗ ਵਿੱਚ, ਉਹ ਹੈਗਾ ਨਾ ਪੋਖ ਤੁਖਾਰ ਪੜੇ ਵਰਨ ਤਰਨ ਰਸ ਸੁੱਖ ਹੈ। ਸਿੱਖ ਕਹਿੰਦੇ ਮਹਾਰਾਜ ਉਹ ਬੜੀ ਮਹਿੰਗੀ ਬਾਣੀ ਆ ਤੇ ਮਹਾਰਾਜ ਉਹਦੇ ਅਰਥ ਤੇ ਕੀ ਸਮਝ ਆਉਂਦੀ ਆ, ਬਾਣੀ ਪੜ੍ਹਿਆ ਵੀ ਮਹਾਰਾਜ ਕੋਈ ਸੋਝੀ ਨਹੀਂ ਪੈਂਦੀ, ਕਿਉਂਕਿ ਕੁਝ ਬਾਣੀ ਜਿਵੇਂ ਸ਼੍ਰੀ ਸੁਖਮਨੀ ਸਾਹਿਬ ਬੜੀ ਸਰਲ ਆ, ਉਹ ਤੁਸੀਂ ਬਾਣੀ ਪੜ੍ਹੋ ਤੇ ਤੁਹਾਨੂੰ ਬਾਣੀ ਪੜ੍ਹਦਿਆਂ ਪੜ੍ਹਦਿਆਂ ਅਰਥ ਸਮਝ ਆਉਣਗੇ। ਪਰ ਕੁਝ ਐਸੀ ਬਾਣੀ ਜਿਵੇਂ ਆਪਾਂ ਭੋਗ ਦੇ ਸਮੇਂ ਤੇ ਸ਼ਲੋਕ ਸਹਸ ਪ੍ਰੀਤੀ ਹੋਰ ਬਾਣੀਆਂ, ਉਹ ਬਾਣੀਆਂ ਦੇ ਅਰਥ ਤੇ ਆਮ ਬੰਦੇ ਨੂੰ ਕੀ ਸਮਝ ਆਉਣੇ, ਉਹ ਬਾਣੀ ਹੀ ਬੜੀ ਮਹਿੰਗੀ ਪੜ੍ਹਨੀ ਵੀ ਤੇ ਅਰਥਾਂ ਦੇ ਵਾਸਤੇ ਵੀ। ਬਾਬਾ ਬੁੱਢਾ ਸਾਹਿਬ ਭਾਈ ਗੁਰਦਾਸ ਜੀ ਨੇ ਬੇਨਤੀ ਕੀਤੀ, ਮਹਾਰਾਜ ਤੁਸੀਂ ਇਹਨਾਂ ਜੋਗੇ ਸਾਨੂੰ ਛੱਡੋ ਆਉਣ ਵਾਲੇ ਸਮੇਂ ਦੇ ਵਿੱਚ, ਮਹਾਰਾਜ ਹੁਣੇ ਹੀ ਹੰਕਾਰ ਕਰਦੇ ਤੁਹਾਡੇ ਹੁੰਦਿਆਂ ਬਾਅਦ 'ਚ ਕੀ ਕਰਨਗੇ। ਸਿੱਖਾਂ ਨੇ ਬੇਨਤੀ ਕੀਤੀ ਤੇ ਮਹਾਰਾਜ ਨੇ ਸਾਧ ਸੰਗਤ ਜੀ ਉੱਥੇ ਇੱਕੋ ਚੌਂਕੜੇ ਦੇ ਵਿੱਚ ਬਾਰਾਂ ਮਾਹ ਦੀ ਬਾਣੀ ਉਚਾਰਨ ਕੀਤੀ। ਚੌਦਾਂ ਪੌੜੀਆਂ, ਪਹਿਲੀ ਜਿਹੜੀ ਪੌੜੀ ਆ ਵੀ ਕਿਰਤ ਕਰਮ ਕੇ ਵਿਛੜੇ, ਉਹ ਸਾਧ ਸੰਗਤ ਜੀ ਮੰਗਲ ਆ, ਤੇ ਅਖੀਰਲੀ ਪੌੜੀ ਅਸਤੋਤਰ ਆ। ਇਸ ਪ੍ਰਕਾਰ ਮਹਾਰਾਜ ਨੇ ਬਾਣੀ ਉਚਾਰੀ। ਜਦੋਂ ਆਪਾਂ ਮੰਜੀ ਸਾਹਿਬ ਦੀਵਾਨ ਹਾਲ ਦੇ ਅੱਗੋਂ ਲੰਘ ਕੇ ਤੇ ਸ਼੍ਰੀ ਹਰਿਮੰਦਰ ਸਾਹਿਬ ਜਾਂਦੇ ਹਾਂ, ਚਰਨ ਗੰਗਾ ਦੇ ਵਿੱਚੋਂ ਲੰਘਣ ਤੋਂ ਪਹਿਲਾਂ ਖੱਬੇ ਹੱਥ ਇੱਕ ਅਸਥਾਨ ਆ, ਤੇ ਅੱਜ ਉਹ ਅਸਥਾਨ ਸ਼ੀਸ਼ੇ ਵਿੱਚ ਕਾਰ ਸੇਵਾ ਵਾਲੇ ਮਹਾਂਪੁਰਖਾਂ ਵੱਲੋਂ ਮੜ੍ਹ ਦਿੱਤਾ ਗਿਆ।
ਉੱਥੇ ਬਹਿ ਕੇ ਪੰਜਵੇਂ ਪਾਤਸ਼ਾਹ ਮਹਾਰਾਜ ਨੇ ਬਾਰਾਂ ਮਹੀਨਿਆਂ ਦੀ ਗੁਰਬਾਣੀ ਉਚਾਰੀ ਤੇ ਨਾਲੇ ਮਹਾਰਾਜ ਨੇ ਕਥਾ ਸਰਵਣ ਕਰਵਾਈ। ਉੱਥੇ ਇਹ ਸਾਰੇ ਇਤਿਹਾਸ ਥੱਲੇ ਲਿਖਿਆ ਹੋਇਆ ਸਾਧ ਸੰਗਤ ਜੀ। ਔਰ ਗੁਰਬਾਣੀ ਬਾਰਾਂ ਮਹੀਨਿਆਂ ਦੀ ਕਥਾ ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ ਚੱਲੀ ਸੀ, ਗੁਰਬਾਣੀ ਦਾ ਉਚਾਰਨ ਔਰ ਗੁਰਬਾਣੀ ਦੀ ਕਥਾ। ਤਿੰਨ ਬਾਰਾਂ ਮਾਹ ਆ, ਪਹਿਲੇ ਪਾਤਸ਼ਾਹ, ਪੰਜਵੇਂ ਪਾਤਸ਼ਾਹ ਔਰ ਦਸਵੇਂ ਪਾਤਸ਼ਾਹ ਮਹਾਰਾਜ ਨੇ ਸ੍ਰੀ ਦਸਮ ਗ੍ਰੰਥ ਸਾਹਿਬ ਦੇ ਵਿੱਚ ਵੀ ਬਾਰਾਂ ਮਾਹ ਦੀ ਬਾਣੀ ਉਚਾਰਨ ਕੀਤੀ। ਪਰ ਜੋ ਪ੍ਰਚਲਿਤ ਆ, ਜਿਹਦੀ ਕਥਾ ਹੁੰਦੀ ਆ, ਉਹ ਪੰਜਵੇਂ ਪਾਤਸ਼ਾਹ ਦੀ ਬਾਣੀ ਸਾਧ ਸੰਗਤ ਜੀ। ਇਹ ਬਾਣੀ ਦੀ ਉਥਾਨਕਾ ਸੀ ਕਿ ਕਿਉਂ ਮਹਾਰਾਜ ਨੂੰ ਬਾਣੀ ਉਚਾਰਨੀ ਪਈ। ਮਹਾਰਾਜ ਆਪ ਹੀ ਆਪਣਾ ਨਾ ਕਰਨ ਕਾਰਨ ਸਮਰੱਥ, ਮਹਾਰਾਜ ਆਪ ਹੀ ਕਾਰਨ ਪੈਦਾ ਕਰਦੇ ਆ ਤੇ ਉਸ ਕਾਰਨ ਦੇ ਮੂਜਬ ਆਪ ਹੀ ਉਹ ਕਾਰਜ ਨੂੰ ਕਰ ਦਿੰਦੇ ਆ। ਜਿਵੇਂ ਸਾਧ ਸੰਗਤ ਜੀ ਪੋਹ ਦੇ ਦਿਹਾੜੇ ਦੀ ਸੰਗਰਾਂਦ ਆ, ਆਪਾਂ ਸਤਿਗੁਰਾਂ ਦੇ ਮੁਖ ਤੋਂ ਉਸ ਪਾਵਨ ਗੁਰਬਾਣੀ ਦੀ ਬਾਣੀ ਔਰ ਉਹਦੇ ਵਿਚਾਰ ਫਲਾ ਉਪਦੇਸ਼ ਸਰਵਣ ਕਰਦੇ ਹਾਂ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪੋਖ ਤੁਖਾਰ ਨ ਵਿਆਪਈ, ਕੰਠ ਮਿਲਿਆ ਹਰ ਨਾਹੋ।
ਪੰਜਵੇਂ ਪਾਤਸ਼ਾਹ ਮਹਾਰਾਜ ਇਸ ਸਰੀਰ ਨੂੰ ਪੋਹ ਦਾ ਮਹੀਨਾ ਦਰਸਾ ਕਰਕੇ ਤੇ ਬਖਸ਼ਿਸ਼ ਕਰਦੇ। ਮਹਾਰਾਜ ਕਹਿੰਦੇ ਪੋਖ, ਆਪਾਂ ਪੋਹ ਕਹਿ ਦਿੰਦੇ ਆ, ਪੁਰਾਣਾ ਨਾਂ ਪੋਖ ਆ, ਆਪਾਂ ਫੱਗਣ ਕਹਿ ਦਿੰਦੇ, ਪੁਰਾਣਾ ਨਾਂ ਫਲਗੁਣ ਆ। ਸਮੇਂ ਦੇ ਨਾਲ ਅਰਥ ਬਦਲਦੇ ਰਹਿੰਦੇ ਸਾਧ ਸੰਗਤ ਜੀ, ਏਰੀਏ ਦੇ ਹਿਸਾਬ ਦੇ ਨਾਲ, ਭਾਸ਼ਾ ਦੇ ਹਿਸਾਬ ਨਾਲ। ਮਹਾਰਾਜ ਕਹਿੰਦੇ ਪੋਖ ਤੁਖਾਰ, ਤੁਖਾਰ ਕਹਿ ਦਿੰਦੇ ਸਾਧ ਸੰਗਤ ਜੀ ਕੱਕਰ, ਬਰਫ਼, ਪਾਲਾ। ਵਿਆਪੀ ਦਾ ਅਰਥ ਹੈ ਵੀ ਨਹੀਂ ਸਰੀਰ ਤੇ ਅਸਰ ਕਰਦੀ। ਕੰਠ ਮਿਲਿਆ ਹਰ ਨਾਹੋ ਕਿਉਂ ਨਹੀਂ ਕਰਦੀ? ਕਿਉਂਕਿ ਉਹਨਾਂ ਨੂੰ ਨਹੀਂ ਅਸਰ ਕਰਦੀ। ਕੰਠ ਦਾ ਅਰਥ ਹੈ ਗਲਾ। ਇੱਕ ਗਲਾ ਅੰਦਰੂਨੀ ਤੌਰ ਤੇ, ਜਿਵੇਂ ਆਪਾਂ ਕਹਿ ਦਿੰਦੇ ਫਲਾਣੇ ਦਾ ਗਲਾ ਬੜਾ ਸੁਰੀਲਾ ਆ, ਉਹਨੂੰ ਗੁਰਬਾਣੀ ਕੰਠ ਆ, ਜ਼ੁਬਾਨੀ ਯਾਦ ਆ। ਇੱਕ ਕੰਠ ਦਾ ਅਰਥ ਆ ਅਭੇਦ ਰੂਪ ਕੰਠ। ਪੰਜਵੇਂ ਪਾਤਸ਼ਾਹ ਮਹਾਰਾਜ ਕਹਿੰਦੇ ਵੀ ਬੇਸ਼ੱਕ ਉਹ ਪੋਖ ਤੁਖਾਰ ਪੜੇ ਵਰ ਤ੍ਰਿਣ ਰਸ ਸੋਖੈ ਆਵਤ ਕੀ ਨਾਹੀ। ਮਹਾਰਾਜ ਕਹਿੰਦੇ ਵੀ ਬੇਸ਼ੱਕ ਪੋਹ ਦੇ ਮਹੀਨੇ ਵਿੱਚ ਇੰਨੀ ਠੰਡ ਪੈਂਦੀ ਆ ਵੀ ਜਿਹੜੀਆਂ ਪਾਣੀ ਦੀਆਂ ਝੀਲਾਂ ਆ, ਸਮੁੰਦਰ ਆ, ਉਹ ਵੀ ਬਰਫ਼ ਦੇ ਹੋ ਜਾਂਦੇ, ਆਕਾਰ ਬਦਲ ਜਾਂਦਾ ਕੇਵਲ ਕੁਦਰਤ ਦੇ ਸੁਭਾਅ ਦੇ ਨਾਲ ਉਹਨਾਂ ਦੇ ਆਕਾਰ ਬਦਲ ਜਾਂਦੇ। ਜਿਹੜਾ ਆਮ ਪਾਣੀ ਆ ਜਿਹੜਾ ਵਹਿੰਦਾ ਰਹਿੰਦਾ, ਤੁਰਿਆ ਰਹਿੰਦਾ, ਮਹਾਰਾਜ ਕਹਿੰਦੇ ਉਹ ਝੀਲਾਂ ਦੀਆਂ ਝੀਲਾਂ ਵੀ ਬਰਫ਼ ਦੀਆਂ ਜੰਮ ਜਾਂਦੀਆਂ ਆ। ਆਮ ਜਿਹੜਾ ਜਨਜੀਵਨ ਆ, ਗਰੀਬ ਲੋਕ, ਪਸ਼ੂ ਪੰਛੀ, ਉਹਨਾਂ ਨੂੰ ਬੜੀ ਤਕਲੀਫ ਹੁੰਦੀ ਆ। ਜੋ ਬਾਗ ਬਗੀਚੇ ਫੁੱਲ ਆ, ਉਹਨਾਂ ਦੇ ਜਿਹੜੇ ਫੁੱਲ ਆ, ਫਲ ਆ, ਉਹ ਵੀ ਝੜ ਜਾਂਦੇ ਆ, ਸੁੱਕ ਜਾਂਦੇ ਆ। ਇਹ ਮਹਾਰਾਜ ਕਹਿੰਦੇ ਇਹ ਸੁਭਾਅ ਆ।
ਕਿਉਂਕਿ ਆਮ ਕਰਕੇ ਲੋਕੀ ਰਾਸ਼ੀਆਂ ਦੀ ਨਗ ਪਾਉਂਦੇ ਆ, ਪਰ ਮਹਾਰਾਜ ਕਹਿੰਦੇ ਨਹੀਂ, ਇੱਥੇ ਨਗ ਪਾਉਣ ਦੀ ਲੋੜ ਨਹੀਂ। ਇੱਥੇ ਜਿਹੜਾ ਵੀ ਮਹੀਨਾ ਉਹਦੀ ਵਿਚਾਰ ਸਰਵਣ ਕਰੋ, ਸੰਗਤ ਵਿੱਚ ਜੁੜੋ ਤੇ ਮਹੀਨਾ ਸ਼ੁਭ ਹੋ ਜਾਵੇਗਾ। ਪੱਥਰ ਨੂੰ ਉਂਗਲ ਵਿੱਚ ਪਹਿਨਣ ਦੇ ਨਾਲ ਕੀ ਹੋਣਾ? ਮੰਨਿਆ ਜਾਂਦਾ ਹੈ, ਸਾਧ ਸੰਗਤ ਜੀ, ਗੁਰਬਾਣੀ ਦਾ ਫਰਮਾਨ ਹੈ, ਜਦੋਂ ਸੂਰਜ ਚੱਲਦਾ, ਚੰਦਰਮਾ, ਸੂਰਜ, ਇਹਨਾਂ ਦੀ ਚਾਲ ਆ, ਕਿਉਂਕਿ ਗੁਰਬਾਣੀ ਦੀ ਪੰਕਤੀ ਵੀ ਕੋਹ ਕਰੋੜੀ ਚਲਤ ਨਾ ਅੰਤ, ਕਰੋੜਾਂ ਕੋਹ ਚੱਲਦਾ ਤੇ ਰੁਕਦਾ ਨਹੀਂ ਲਗਾਤਾਰ। ਇਸ ਪ੍ਰਕਾਰ ਜਦੋਂ ਸੂਰਜ ਚੱਲਦਾ ਚੱਲਦਾ ਇੱਕ ਰਾਸ ਤੋਂ ਦੂਜੀ ਰਾਸ ਤੇ ਜਾਂਦਾ ਨਾ, ਉਦੋਂ ਪਰਿਵਰਤਨ ਆਉਂਦਾ ਹੈ ਤੇ ਉਸ ਪਰਿਵਰਤਨ ਨੂੰ ਸਾਧ ਸੰਗਤ ਜੀ ਸੰਗਰਾਂਦ ਦਾ ਨਾਮ ਦਿੱਤਾ ਗਿਆ ਹੈ। ਇਸ ਪ੍ਰਕਾਰ ਚੇਤਰ ਤੋਂ ਸਾਡੇ ਸਾਲ ਦੀ ਆਰੰਭਤਾ ਹੁੰਦੀ ਆ ਤੇ ਫੱਗਣ ਤੇ ਜਾ ਕਰਕੇ ਸਾਡਾ ਸਾਲ ਸੰਪੂਰਨ ਹੁੰਦਾ। ਅੱਜ ਜੋ ਮਹੀਨਾ ਸਾਧ ਸੰਗਤ ਜੀ, ਇਹ ਜਿਵੇਂ ਹਾੜ ਮਹੀਨਾ ਨਾ ਸਭ ਤੋਂ ਜ਼ਿਆਦਾ ਗਰਮੀ ਦਾ, ਵੱਧ ਗਰਮੀ ਵਾਲਾ ਮੰਨਿਆ ਜਾਂਦਾ। ਮਹਾਰਾਜ ਕਹਿੰਦੇ ਆਸਾੜ ਤਪੰਦਾ ਤਿਸ ਲੱਗੇ ਹਰ ਲਾਹੋ ਨਾ ਜਿੰਨਾ ਪਾਸ। ਇਹ।